ਵਾਹ ਗੁਰੂ ਆਵਾਹ ਗੁਰੂ ਆਵਾਹ ਗੁਰੂ ਆਵਾਹ ਗੁਰੂ ਆਵਾਹ 10 ਪਾਵਨ ਲੱਦੀ ਜੀ ਅੱਜ ਤਰੀਕ 19 ਜਨਵਰੀ ਦਾ ਮਹੀਨਾ ਸਾਲ 26 ਸਤਗੁਰੂ ਬਾਬਾ ਲਾਲ ਦਿਵਾਲ ਮਹਾਰਾਜ ਜੀ ਦੇ ਜਨਮ ਦਿਹਾੜੇ ਦੇ ਉੱਤੇ ਇਹ ਸਾਡੀ ਪੰਜਵੀਂ ਪੈਦਲ ਸ਼ੋਭਾ ਯਾਤਰਾ ਜਿਹੜੀ ਬਟਾਰਾ ਮੰਦਿਰ ਤੋਂ ਚੱਲ ਕੇ ਦਰਬਾਰ ਸ਼ਰੀਫ ਧਾਨਪੁਰ ਦਾ ਮਾਰ ਜਾ ਰਹੀ ਹੈ ਅੱਜ ਐਸ ਦੇ ਅੰਦਰ ਦੋ ਦੋ ਚਮਤਕਾਰ ਹੋਏ ਨੇ ਸਭ ਤੋਂ ਪਹਿਲਾ ਅੱਜ ਤੋਂ ਦੋ ਦਿਨ ਪਹਿਲੇ ਕਿਸ ਨੂੰ ਉਮੀਦ ਨਹੀਂ ਸੀ ਜੀ ਕਿ ਅੱਜ ਦਿਨ ਵੀ ਇਸ ਨੂੰ ਦੇਖ ਦਾ ਦਰਸ਼ਨ ਦੇਣਗੇ ਅੱਜ ਮਹਾਰਾਜ ਦੇ ਆਸ਼ੀਰਵਾਦ ਨਾਲ ਪੂਰਬ ਸੂਰਜ ਖੁਲਿਆ ਪਿਆ ਹੈ ਕਿ ਬਹੁਤ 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 ਜ਼ਿਆਦਾ ਮੌਸਮ ਖੁਲਿਆ ਪਿਆ ਹੈ ਦੂਜੀ ਖੁਸ਼ੀ ਦੀ ਖਬਰ ਇਹ ਆਈ ਹੈ ਅੱਜ ਕਿ ਮਾਨਯੋਗ ਡੀਸੀ ਸਾਹਿਬ ਨੇ 20 ਤਰੀਕ ਨੂੰ ਸਰਕਾਰੀ ਛੁੱਟੀ ਦਾ ਐਲਾਨ ਕੀਤਾ ਡਿਸਟ੍ਰਿਕਟ ਲੈਵਲ ਤੇ ਜਿਹੜੀ ਇਹ ਸਾਡੇ ਵਾਸਤੇ ਬਹੁਤ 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 ਖੁਸ਼ੀ ਦਾ ਮੌਕਾ ਹੈ ਤੇ ਅੱਜ ਇਹ ਦਿਹਾੜੇ ਤੇ ਤੁਸੀਂ ਦੇਖੋ ਸਾਡੇ ਨਾਲ ਦੇਖੋ ਅਸਲ ਅਸੀਂ ਸੋਨੀ ਦੇ ਕੋਲ ਬੰਦ ਤੇ ਖੜੇ ਹੋયા ਤੇ ਜਦੋਂ ਅਸੀਂ ਕੋਟਲੀ ਸੀ ਜਦੋਂ ਅਸੀਂ ਕਿਹੜਾ ਲਾਡ ਸਿੰਘ ਸੀਗੇ ਅੱਧੀ ਸੰਗਤ ਅੱਧੀ ਸੇਵਕ ਮਾਰੀਨ ਮੱਠਾ ਤੇ ਕੇ ਵਾਪਸ ਜਾ ਰਹੇ ਸੀ ਮੈਂ ਸੇਵਕਾਂ ਦੀ ਗਿਣਤੀ 1 2 500 ਚ ਕਰ ਸਕਦਾ ਔਰ ਜਿੱਥੇ ਸਮੂਹ ਹੋਏ ਉੱਥੇ ਗਿਣਤੀ ਨਹੀਂ ਹੁੰਦੀ ਇੱਥੇ ਸਾਗਰ ਚੱਲ ਰਿਹਾ ਹੈ ਮਾਰਾ ਸਾਡੇ ਨਾਲ ਮਾਰਾ ਜੀ ਦਰਸ਼ਨ ਕਰਨ ਜਾ ਰਿਹਾ ਹੈ ਅੱਜ ਇਹ ਦਿਹਾੜੇ ਤੇ ਮੈਂ ਡੀਸੀ ਸਾਹਿਬ ਐਸਐਸਪੀ ਸਾਹਿਬ ਤੇ ਐਸਜੀਐਮ ਸਾਹਿਬ ਦਾ ਸਹਿਯੋਗ ਦੇ ਨਾਲ ਧੰਨਵਾਦ ਕਰਨਾ ਚਾਹਨਾ ਇਸ ਸਮੂਹ ਬਟਾਲਾ ਵਾਸੀਆਂ ਨੂੰ ਬਾਬਾ ਜੀ ਵੱਲੋਂ ਅੱਜ ਦੇਨੂੰ ਭਾੜੀ ਦੀ ਲੱਖ ਲੱਖ ਖੁਸ਼ੀਆਂ ਬਧਾਈਆਂ ਦੇਣਾ ਚਾਹੁੰਦਾ ਹਾਂ। ਹਾਲੇ ਸਰ ਅੱਜ ਦੇ ਪ੍ਰੋਗਰਾਮ ਦੇ ਸਬੰਧ ਵਿੱਚ ਸਭ ਤੋਂ ਸਭੂਤ ਸਾਫ ਹੈ ਦੇਸਾਂ ਦੇ ਦੇਸਾਂ ਵਾਜ ਸਕਦੇ ਹੋ। ਸ੍ਰੀ ਬਾਬਾ ਲਾਲ ਜੀ ਦੇ ਜਿਹਾਰੀ ਸਭ ਨੂੰ ਬਹੁਤ-ਬਹੁਤ ਮੁਬਾਰਕ ਹੋਏ। ਬਹੁਤ-ਬਹੁਤ ਜੈ ਸ੍ਰੀ ਬਾਬਾ ਲਾਲ ਜੀ। ਅੱਜ ਪ੍ਰਸ਼ਾਸਨ ਵੱਲੋਂ ਛੁੱਟੀ ਵੀ ਕੱਲ੍ਹ ਤੋਂ ਕੀਤੀ ਗਈ ਆ। ਉਸ ਨੂੰ ਕਿਸ ਤਰ੍ਹਾਂ ਵੇਖਦੇ ਤੁਹਾਡੇ ਵੱਲੋਂ ਮੰਗ ਕੀਤੀ ਗਈ ਸੀ। ਇਹ ਸਾਡੇ ਮਾਨਕੀਤੀ ਡੀਸੀ ਸਾਹਿਬਾਨੋਂ ਉਹਨਾਂ ਅਸੀਂ ਬਹੁਤ-ਬਹੁਤ ਧੰਨਵਾਦੀ ਸ੍ਰੀ ਸਤਕੂਰ ਬਾਬਾ ਲਾਲ ਜੀ ਦੇ ਜਨਮ ਦਿਹਾੜੇ 'ਤੇ ਉਹਨਾਂ ਦੀ ਸ਼ਿਦਾਰਨ ਕੀਤਾ। ਸਭੂਤ ਸੰਗਤ ਇੰਨੀ ਖੁਸ਼ ਜੋਕੇ ਆਏ ਹੋਏ ਨੇ ਸਾਡੇ ਪੰਪ ਕੰਮ ਸਾਹੀ ਬਹੁਤ ਬਹੁਤ ਧੰਨਵਾਦ ਹੈ ਕਹਿਣਾ ਸਾਰੀ ਸੰਗਤ ਦੇ ਚੰਨ ਪਵਾ ਕੇ ਸਾਡਾ ਜਿਹੜਾ ਕੰਮ ਪਿਆ ਪੂਤਰ ਕੀਤਾ ਵਾ ਬਾਕੀ ਸਮੂਹ ਸਾਥ ਸਰਦੋਂ ਜੀਆਂ ਨੂੰ ਆਖਦੇ ਆ ਜਿੱਦਾਂ ਦੇਸਾਂ ਦੇਸਾਂ ਵਾਰੀ ਸੰਗ ਨੂੰ ਆਪਾਂ ਲੱਖ ਲੱਖ ਵਧਾਈ ਦਿੰਦੇ ਆ ਆਪਾਂ ਸਭ ਇਹ ਅਪੀਲ ਕਰਦੇ ਆ ਕਿ ਸਾਧੂ ਪਾਵਲ ਜੀ ਜਿਹੜਾ ਆ ਰਿਆ ਨਾ ਉਹ ਸਾਥ ਸਾਨੂੰ ਬੜੇ ਸਤਿ ਸ਼ਾਨ ਦੀ ਬੂਦ ਤੇ ਪਿਆਰ ਨਾਲ ਬੁਲਾਉਣ ਲਈਦਾ ਲੋਕਾਂ ਦਾ ਕਿਵੇਂ ਦਾ ਸਹਿਯੋਗ ਮਿਲਦਿਆ ਜੀ ਸਹਿਯੋਗ ਕਿਵੇਂ ਦਾ ਰਿਹਾ ਸੰਤਾਂ ਜੀ ਇਹ ਸਾਧੂ ਦੇ ਬਾਵਲੰਦ ਸੇ ਸੋਤ ਦਾ ਤਰ੍ਹਾਂ ਜਮ ਦੇਣਾ ਹੈ ਬਨਾਰੀ ਸਾਧ ਸੰਗਤ ਦੇ ਸ੍ਰੀ ਪਾਵਲ ਆਜੀ ਕਰੋ ਆਪਸ ਨੂੰ ਸਾਥ ਸੰਗਤ ਇਹ ਪੂਰ ਕਰਦੇ ਆ ਕਿ ਸਾਨੂੰ ਨੱਥੀਆਂ ਪਾਈਆਂ ਤੋਂ ਬਾਅਦ ਕੇ ਛੇ ਸੰਗਤ ਉਹ ਪਾਵਾ ਜਮਕਰ ਪਰ ਇਹ ਪਿਆਰ ਸਰਦਾ ਭਾਵਨਾ ਨੂੰ ਹੋਣਾ ਚਾਹੀਦਾ ਵਾ